ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ।
ਹੋਰ ਚਾਚਾ ਜੀ, ਠੀਕ ਠਾਕ ਹੋ?
ਠੀਕ ਠਾਕ ਹੈ ਜੀ, ਵਧੀਆ ਹੈ ਜੀ।
ਕਿੰਨੀ ਉਮਰ ਹੋ ਗਈ ਚਾਚਾ ਜੀ ਤੁਹਾਡੀ?
ਉਮਰ 66 ਸਾਲ ਹੋ ਗਈ।
66 ਸਾਲ ਦੀ ਹੋ ਗਈ?
ਹਾਂ ਜੀ।
ਹੋਰ ਤੰਦਰੁਸਤੀ ਹੈ ਸਾਰੀ?
ਤੰਦਰੁਸਤ ਠੀਕ ਹੈ, ਵਧੀਆ, ਹਰ ਦੀ ਘੜੀ ਦਾ ਠੀਕ ਹੈ, ਗਾਂਹ ਮਹਾਰਾਜ ਨੂੰ ਪਤਾ ਹੁਣ।
ਚਲੋ। ਚਾਚਾ ਜੀ, ਇਹ ਤੁਸੀਂ ਕਿੰਨੀ ਉਮਰ 'ਚ ਕਬੂਤਰ ਰੱਖਣੇ ਸ਼ੁਰੂ ਕੀਤੇ ਸੀ?
ਅੱਜ ਤੋਂ ਕਬੂਤਰ ਰੱਖਿਆਂ ਨੂੰ 55 ਸਾਲ ਹੋ ਗਏ।
55 ਸਾਲ ਹੋ ਗਏ।
ਹਾਂਜੀ।
ਠੀਕ ਹੈ। ਤੇ ਇਹ ਕਬੂਤਰ ਤੁਸੀਂ ਉਦੋਂ ਕਿੰਨੀ ਉਮਰ 'ਚ ਰੱਖੇ ਸੀ?
ਹੋ ਗਈ 16-17 ਸਾਲ ਉਮਰ।
16-17 ਸਾਲ ਦੀ।
ਹਾਂ।
ਠੀਕ ਹੈ। ਤੇ ਇਹ ਕਬੂਤਰ ਤੁਸੀਂ ਇਹ ਘਰ ਦੇ ਹੀ ਆ ਕਿ ਤੁਸੀਂ ਇਹ ਕਿਸੇ ਤੋਂ ਲੈ ਕੇ ਆਏ ਸੀ?
ਅਸੀਂ ਲਈ ਟਹਿਲੇ ਤੋਂ ਹੀ ਲਏ ਸੀ ਜੀ।
ਅੱਛਾ, ਬਾਬੇ ਟਹਿਲੇ ਤੋਂ।
ਬਾਬੇ ਟਹਿਲੇ ਤੋਂ ਲਏ ਸੀ। ਮੇਰਾ ਉਸਤਾਦ ਸੀਗਾ ਟਹਿਲਾ ਸਿੰਘ, ਉਹ ਤੋਂ ਹੀ ਲਏ ਸੀ ਜੀ।
ਅੱਛਾ।
ਹਾਂਜੀ।
ਤੇ ਇਹ ਫਿਰ ਤੁਸੀਂ ਪਹਿਲੀ ਬਾਜੀ ਕਦੋਂ ਛੱਡੀ ਫਿਰ ਇਹ?
ਅਸੀਂ ਪਹਿਲੀ ਵਾਰ, ਸਭ ਤੋਂ ਪਹਿਲੀ ਬਾਜੀ ਛੱਡੀ ਜਾ ਕੇ ਬੰਬੀ ਛੱਡੀ।
ਬੰਬੀ?
ਬੰਬੀ।
ਕਿੰਨੇ ਕਬੂਤਰ ਸੀ ਉੱਥੇ?
ਉੱਥੇ ਕਬੂਤਰ ਸੀਗੇ 25।
25 ਕਬੂਤਰ ਸੀ।
ਹਾਂਜੀ।
ਕਿਹੜੇ ਕਿਹੜੇ ਖਿਡਾਰੀ ਸੀ ਉੱਥੇ?
ਸਾਰੇ ਸੀ, ਜੈਂਟੇ ਹੋਰੀ ਸਾਰੇ ਸੀਗੇ, ਮੀਰ ਆਪ ਸੀ, ਜੈਂਟੇ ਹੋਰੀ ਸੀਗੇ। ਤੇ ਐਂਡ ਤੇ ਮੇਰੇ ਨਾਲ ਰਹਿ ਗਿਆ ਸੁੱਖਣ ਵਾਲੇ ਦਲੀਪ ਦਾ ਇਕੱਲੇ ਨਾਲ ਇਕੱਲਾ, ਤੇ ਉਹਨੂੰ ਹੀ ਹਰਾ, ਇਕੱਲਾ ਜਿੱਤਿਆ, ਮੇਰਾ ਫਸਟ ਰਿਹਾ ਇਕੱਲਾ।
ਕੱਲਾ ਜਿੱਤਿਆ ਉੱਥੇ?
ਹਾਂਜੀ।
ਅੱਛਾ, ਤੇ ਤੁਹਾਡੇ ਨਾਲ ਪੁਰਾਣੇ ਖਿਡਾਰੀਆਂ ਦੇ ਨਾਲ ਕਿਹੜੇ ਕਿਹੜਿਆਂ ਦੇ ਨਾਲ ਤੁਸੀਂ ਬਾਜੀਆਂ ਛੱਡੀਆਂ?
ਬਾਜ਼ੀਆਂ ਛੱਡੀਆਂ ਜਸਵੀਰ ਨਾਲ, ਮੋਹਨ ਸੋਂ ਨਾਲ, ਸੁਖਚੈਨ ਲਾਲ ਬਾਈ ਵਾਲੇ ਨਾਲ, ਸਾਰਿਆਂ ਨਾਲ ਛੱਡੀਆਂ, ਟਵਾਣੇ ਨਾਲ, ਭੂਰੀ ਹੋਰਾਂ ਨਾਲ, ਮੂਸ਼ੀ ਨਾਲ, ਜੈਂਟੇ ਨਾਲ, ਸਾਰਿਆਂ ਨਾਲ ਛੱਡੀਆਂ ਬਾਈ ਟੋਟਲ ਸਾਰੇ ਉਹ ਏਰੀਏ ਚੋਂ।
ਠੀਕ ਹੈ। ਇਹ ਫਿਰ ਜਿਹੜੇ ਕਬੂਤਰ ਆ ਤੁਸੀਂ ਇਹ ਬਾਬੇ ਟਹਿਲੇ ਵਾਲੇ ਹੀ ਆ ਸਾਰੇ ਤੁਹਾਡੇ ਕੋਲੇ?
ਬਾਬੇ ਟਹਿਲੇ ਵਾਲੇ ਹੀ ਆ ਸਾਰੇ, ਹੋਰ ਕਾਈ ਨਹੀਂ।
ਤੁਹਾਡੇ ਉਸਤਾਦ ਜੀ ਵਾਲੇ ਹੀ ਆ?
ਉਸਤਾਦ ਵਾਲੇ ਹੀ ਆ ਸਾਰੇ।
ਸਾਰੇ ਹੀ?
ਸਾਰੇ।
ਤੇ ਤੁਸੀਂ ਜਿਹੜਾ ਅੱਜ ਤੱਕ ਕਿਹੜੇ ਕਿਹੜੇ ਇਨਾਮ ਜਿੱਤੇ ਆ?
ਇਨਾਮ ਮੈਂ ਜਿੱਤੇ, ਛੇ ਫਰਿੱਜਾਂ ਜਿੱਤ ਗਿਆ ਮੈਂ, ਛੇ ਫਰਿੱਜਾਂ ਜਿੱਤੀਆਂ, ਤਿੰਨ ਜਿੱਤ ਗਿਆ ਕੂਲਰ।
ਤਿੰਨ ਕੂਲਰ, ਛੇ ਫਰਿੱਜਾਂ।
ਹਾਂ, ਤੇ ਕੱਪਾਂ ਦੇ ਤੈਨੂੰ ਪਤਾ ਹੀ ਵਾਰ ਨਹੀਂ ਆ, ਤੂੰ ਵੇਖ ਹੀ ਰਿਹਾ, ਕੱਪ ਤਾਂ ਬਥੇਰੇ ਜਿੱਤੇ ਆ।
ਕੱਪ ਤਾਂ ਉਹ ਤਾਂ ਹੈ ਹੀ ਹੈ।
ਹਾਂਜੀ।
ਅੱਛਾ, ਤੇ ਚੇਲੇ ਤੁਸੀਂ ਕਿੰਨੇ ਬਣਾਏ ਅੱਜ ਤੱਕ?
ਅੱਜ ਤੇ ਮੇਰੇ ਚੇਲੇ ਹੈਗੇ, ਪੰਜ ਚੇਲੇ ਹੈਗੇ ਮੇਰੇ।
ਪੰਜ ਚੇਲੇ ਆ।
ਹਾਂਜੀ।
ਉਹਨਾਂ ਦੇ ਤੁਹਾਨੂੰ ਨਾਂ ਯਾਦ ਹੈ, ਕਿਹੜੇ ਕਿਹੜੇ ਪਿੰਡ ਦੇ ਆ?
ਸਭ ਤੋਂ ਵੱਡਾ ਚੇਲਾ ਤਾਂ ਹੈਪੀ ਰਾਏਪੁਰ ਹੈ।
ਹੈਪੀ ਰਾਏਪੁਰ ਵਾਲਾ।
ਹਾਂ। ਚੇਲਾ ਭੋਲੂ ਕਰਨਾਲਾ।
ਭੋਲੂ ਕਰਨਾਲ ਵਾਲਾ।
ਹਾਂ, ਭੋਲੂ ਕਰਨਾਲ ਵਾਲਾ। ਤੀਜਾ ਚੇਲਾ ਹੈਗਾ ਮਾਨੀ ਵਾਲਾ ਸਾਗਰ। ਚੌਥਾ ਹੈਗਾ ਰਣਜੀਤਗੜ੍ਹ ਵਾਲਾ। ਪੰਜਵਾਂ ਹੈਗਾ ਕਾਲਾ ਦਿੱਲੀ ਵਾਲਾ। ਪੰਜ ਚੇਲੇ ਆ।
ਅੱਛਾ।
ਹਾਂਜੀ।
ਇਹ ਤੁਹਾਡੇ ਜਿਹੜੇ ਹੁਣ ਤੁਹਾਡੀ ਉਮਰ ਦੇ ਹਿਸਾਬ ਨਾਲ ਇਹ ਕਿੰਨੀਆਂ ਪੀੜ੍ਹੀਆਂ ਪਹਿਲਾਂ ਵੀ ਤੁਸੀਂ ਰੱਖਦੇ ਰਹੇ ਕਬੂਤਰ ਕਿ ਪਹਿਲਾਂ ਤੁਸੀਂ ਰੱਖੇ ਆ ਇਹ?
ਮੇਰੇ ਬਾਪੂ ਨੇ ਵੀ ਰੱਖੇ ਆ ਜੀ। ਤਿੰਨ ਪੀੜ੍ਹੀਆਂ ਹੋ ਗਈ, ਮੇਰੇ ਦਾਦੇ ਨੇ ਵੀ ਰੱਖੇ ਸੀ।
ਅੱਛਾ, ਤੀਜੀ ਪੀੜ੍ਹੀ ਹੋ ਗਈ ਆ।
ਚੌਥੀ ਕਿਹੜੀ ਪੀੜ੍ਹੀ ਸਰਪੰਚ, ਚੌਥੀ ਪੀੜ੍ਹੀ ਲਾਉਂਦਾ ਹੁਣ।
ਹੁਣ ਕੇਵਲ ਸਰਪੰਚ ਤੁਹਾਡਾ ਬੇਟਾ ਜਿਹੜਾ ਕਾਪੀ ਤੇ ਹੁੰਦੇ ਆ।
ਹਾਂ।
ਹੁਣ ਉਹ ਉਡਾਉਂਦੇ ਆ, ਚੌਥੀ ਪੀੜ੍ਹੀ ਹੋ ਗਈ।
ਚੌਥੀ ਪੀੜ੍ਹੀ ਹੋ ਗਈ, ਸਾਰੀ ਉਮਰ ਹੋ ਗਈ ਸਾਡੀ ਤਾਂ ਕਬੂਤਰਾਂ 'ਚ ਹੀ ਹੈ।
ਠੀਕ ਆ ਜੀ।
ਹਾਂ।
ਬਾਬਾ ਜੀ, ਇੱਕ ਤੁਸੀਂ ਦੱਸੋਗੇ ਵੀ ਜਿਵੇਂ ਅੱਜ ਕੱਲ੍ਹ ਬੱਚਿਆਂ ਦੇ ਪੈਰਾਂ 'ਤੇ ਫਿੰਸੀਆਂ ਹੋ ਜਾਂਦੀਆਂ, ਜਿਵੇਂ ਅੱਖਾਂ 'ਚੋਂ ਪਾਣੀ ਆਉਣ ਲੱਗ ਜਾਂਦਾ, ਚੁੰਝਾਂ 'ਤੇ ਫਿੰਸੀਆਂ ਹੋ ਜਾਂਦੀਆਂ, ਉਹਦੀ ਦਵਾਈ ਕੀ ਵਰਤਣੀ ਚਾਹੀਦੀ?
ਮਾਤਾ ਬਾਰੇ ਤਾਂ ਨਹੀਂ ਮੈਨੂੰ ਨਾ ਧਿਆਨ ਤੇ ਅਥਰੋਸਿਨ ਗੋਲੀਆਂ ਵਧੀਆ ਨਲੀਆਂ ਨੂਲੀਆਂ ਆਉਂਦੀਆਂ ਨੇ ਕਬੂਤਰ ਨੂੰ, ਅਥਰੋਸਿਨ ਲਓ ਦਵਾਈ, ਅਥਰੋਸਿਨ ਪੂਰੀ ਚੰਗੀ ਹੈ। 60 ml ਲੈ ਲਓ, 30 ਨਾ ਲਓ, 60 ml ਲਓ।
ਠੀਕ ਹੈ।
ਅੱਧੇ ਅੱਧੀ ਦੀ ਗੋਲੀ ਦੇ ਦਿਓ, ਸਹੀ ਹੋ ਜਾਂਦੀ, ਤੀਜੇ ਦਿਨ ਸਹੀ ਹੋ ਜਾਂਦੀ।
ਇੱਕ ਜਿਹੜੀਆਂ ਕਬੂਤਰੀਆਂ ਜਿਵੇਂ ਆਂਡੇ ਨਹੀਂ ਲਾਉਂਦੀਆਂ, ਉਹਨਾਂ ਬਾਰੇ ਕੋਈ ਨਵੇਂ ਖਿਡਾਰੀਆਂ ਨੂੰ ਕੋਈ ਪਤਾ ਲੱਗੇ?
ਉਹਨਾਂ ਬਾਰੇ ਮੱਛੀ ਵਾਲੇ ਕੈਪਸੂਲ ਨਾਲ ਲਾਹ ਲੈਂਦੀ, ਮੱਛੀ ਵਾਲੇ ਕੈਪਸੂਲ ਦਿਓ ਤੇ ਲਾਹ ਲੈਂਦੀਆਂ ਆਂਡੇ। ਬਜਰੀ ਬੁਜਰੀ ਪਾਓ ਕੁੱਟ ਕੇ, ਵਧੀਆ ਸਮਾਨ ਪਾ ਕੇ ਬਜਰੀ ਪਾਓ, ਉਹਦੇ ਨਾਲ ਲਾਹ ਲੈਂਦੇ ਆਂਡੇ।
ਠੀਕ ਹੈ ਜੀ।
ਹਾਂਜੀ।
ਇੱਕ ਬਾਈ ਜੀ, ਤੁਸੀਂ ਇਹ ਦੱਸੋ ਵੀ ਜਿਵੇਂ ਹੁਣ ਆਪਾਂ ਬਾਜੀ ਛੱਡਣਾ, ਬੱਚਾ ਕੱਢਦੇ ਹਾਂ, ਉਹਦੀਆਂ ਕਿੰਨੀਆਂ ਉਡਾਈਆਂ ਕਰਾਉਣੀਆਂ ਚਾਹੀਦੀਆਂ?
ਹਾਂ, ਘੱਟੋ ਘੱਟ 9 ਡਾਈਆਂ ਸੁੱਕੀਆਂ ਕਰਾਓ, 10ਵੀਂ ਡਾਰੀ ਪਾਣੀ ਦਿਓ, 10 ਡਾਈ ਸੁੱਕ ਜਾਂਦੇ ਪੂਰਾ। ਜਿੰਨਾ ਪੂਰਾ ਸੁੱਕਾ ਹੋਊਗਾ ਓਨਾ ਚੰਗਾ ਉੱਡੂਗਾ ਕਬੂਤਰ।
ਠੀਕ ਹੈ ਜੀ।
9 ਵਾਰੀਆਂ ਉਡਾਓ, 10ਵੀਂ ਵਾਰੀ ਦਿਓ ਪਾਣੀ ਨੂੰ ਲਗਾਤਾਰ, ਫੇਰ ਕਰ ਲਓ ਵਾਰੀ ਦੀ, ਤਿੰਨ ਚਾਰ ਵਾਰੀਆਂ ਛੱਡ ਕੇ ਛੱਡ ਦਿਓ ਬਾਜੀ ਬਸ।
ਕਿੰਨੀਆਂ ਵਾਰੀਆਂ ਪਾਣੀ ਵਾਲੀਆਂ ਕਰਾਉਣੀਆਂ ਚਾਹੀਦੀਆਂ ਤੇ ਬਾਜੀ 'ਤੇ?
ਵੱਧ ਤੋਂ ਵੱਧ ਚਾਰ ਪੰਜ, ਚਾਰ ਵਾਰੀਆਂ ਕਰਾਉਣੀਆਂ ਚਾਹੀਦੀਆਂ, ਚਾਰ ਜਾਂ ਪੰਜ ਪਾਣੀ ਵਾਲੀਆਂ ਤੇ ਬਸ ਓਕੇ। ਛੱਡ 25 ਦਿਨਾਂ ਵਿੱਚ ਵੀ ਛੱਡ ਦਿਓ ਕਬੂਤਰ ਨੂੰ ਬਾਈ ਕੱਢਿਆ ਜਿੱਦਣ ਨੂੰ, 25 ਦਿਨਾਂ 26 ਨੂੰ ਛੱਡ ਦਿਓ ਬਸ।
ਠੀਕ ਹੈ ਜੀ। ਬਾਈ ਜੀ, ਇੱਕ ਆਲੂ ਬੁਖਾਰੇ ਬਾਰੇ ਦੱਸਦੇ ਆ ਵੀ ਉਹ ਗੇੜਿਆਂ ਵਾਲੇ ਦਿਨ ਦੇਣਾ ਚਾਹੀਦਾ, ਦੂਜੇ ਦਿਨ ਜਾਂ ਸਾਂਭਣ ਵਾਲੇ ਦਿਨ ਦੇਣਾ ਚਾਹੀਦਾ?
ਸਾਂਭਣ ਵਾਲੇ ਦਿਨ ਹੀ ਦੇਣਾ ਚਾਹੀਦਾ। ਅਸੀਂ ਤਾਂ ਸਾਰੀ ਉਮਰ, ਜਿੰਨੀ ਮੇਰੀ ਉਮਰ ਹੋ ਗਈ, 65 66 ਸਾਲ ਹੋ ਗਈ, ਅਸੀਂ ਤਾਂ ਦਿੰਨੇ ਪੂਰੀ ਗਰਮੀ ਦਿੰਨੇ, 42 43 ਟੈਂਪਰੇਚਰ, 40 ਤੋਂ ਤਾਂ ਤਾਂ ਆਲੂ ਬੁਖਾਰਾ ਦਿੰਨੇ ਆ, ਥੱਲੇ ਨਹੀਂ ਦਿੰਦੇ। ਤੇ ਆਲੂ
ਆਲੂ ਬੁਖਾਰਾ ਕਿਹੜਾ ਚੰਗਾ ਹੁੰਦਾ, ਮਿੱਠਾ ਜਾਂ ਖੱਟਾ, ਕਿਹੋ ਜਿਹਾ?
ਆਹ ਹੁੰਦਾ ਆਲੂ ਬੁਖਾਰਾ ਸਭ ਤੋਂ ਚੰਗਾ ਹੀ, ਪੂਰਾ ਚੋਟੀ ਵਾਲਾ।
ਇਹ ਬਾਹਰਲਾ ਆਲੂ ਬੁਖਾਰਾ ਜੀ?
ਹਾਂ, ਬਾਹਰਲਾ ਆਲੂ ਬੁਖਾਰਾ ਬਿਨਾਂ ਹਿੜਕ ਤੋਂ ਹੈ।
ਅੱਛਾ, ਬਿਨਾਂ ਗਿੜਕ ਤੋਂ।
ਬਿਨਾਂ ਗਿੜਕ ਤੋਂ ਹੈ ਇਹ ਆਲੂ ਬੁਖਾਰਾ।
ਇਹ ਕਦੋਂ ਭਿਉਣਾ ਚਾਹੀਦਾ ਇਹ?
ਆਥਣੇ ਭਿਉਂ ਤੋਂ ਸਾਂਭਣ ਦੇ ਪਹਿਲੇ ਦਿਨ ਤੇ ਜੇ ਸਾਂਭਣਾ ਉਹ ਦਿਨ 11 ਵਜੇ ਦੇ ਦਿਓ।
ਇਹ ਕਿੰਨੇ ਪਾਣੀ 'ਚ ਭਿਉਣਾ ਚਾਹੀਦਾ ਤੇ ਕਿੰਨਾ ਪਾਣੀ ਦੇਣਾ ਚਾਹੀਦਾ?
ਦੋ ਨਲਕੀਆਂ ਭਿਉਂ ਲਓ, ਦੋ ਨਲਕੀਆਂ ਮਾੜਾ ਮਾੜਾ ਗਲਾਸ ਵੀ ਦਿੰਦਾ ਕੋਈ ਕਬੂਤਰ, ਦੱਸਦਾ ਵੀ ਆਲੂ ਬੁਖਾਰਾ ਮਿੱਠਾ ਹੈ, ਗਲਾਸ ਦੇ ਨਹੀਂ ਇਹ ਕਬੂਤਰ। ਜਿਵੇਂ ਗਲਾਸ ਵੀ ਦੋ ਨਲਕੀਆਂ ਭਿਉਂ ਲਓ, ਮੁੜ ਕੇ ਫੇਰ ਦੇ ਦਿਓ।
ਜ਼ਿਆਦਾ ਮਿੱਠਾ ਦੇਣਾ ਚਾਹੀਦਾ ਕਿ ਖੱਟਾ ਦੇਣਾ ਚਾਹੀਦਾ?
ਮਿੱਠਾ ਹੀ ਦੇਣਾ ਚਾਹੀਦਾ ਹਰ ਇਹ ਨਾਲ।
ਮਿੱਠਾ ਦੇਣਾ ਚਾਹੀਦਾ ਹੈ।
ਮਿੱਠਾ ਦੇਣਾ ਚਾਹੀਦਾ।
ਹਾਂ, ਵੀ ਦੂਜੇ ਦਾ ਮਾੜਾ ਹੁੰਦਾ, ਮਾੜਾ ਗਲੱਚ ਦਿੰਦਾ ਕਬੂਤਰ ਉਦੋਂ ਹੀ।
ਕਿੰਨੇ ਵਜੇ ਦੇਣਾ ਚਾਹੀਦਾ ਇਹ ਤੁਹਾਡੇ?
ਪਹਿਲਾਂ ਤਾਂ ਅਸੀਂ ਤਾਂ ਦਿੰਦੇ ਪਾਣੀ ਪਹਿਲਾਂ ਤੜਕੇ 4 ਵਜੇ, ਜਦੋਂ ਪਾਣੀ ਬਣਿਆ ਵਾ ਖਿੱਚ ਜੇ ਤੜਕੇ, ਮੁੜ ਕੇ ਦੇ ਦਿੰਦੇ ਬਦਾਮ। ਜਦੋਂ ਬਦਾਮ ਦੇ ਦੇ, ਜਦੋਂ ਆਲੂ ਬਦਾਮ ਖਿੱਚ ਗਿਆ ਕਬੂਤਰ, ਅਸੀਂ ਦਿੰਦੇ 11 ਵਜੇ, ਪੂਰੀ ਗਰਮੀ ਦਿੰਦੇ।
ਪੂਰੀ ਗਰਮੀ 'ਚ?
ਹਾਂ, ਪੂਰੀ ਗਰਮੀ।
ਉਦੋਂ ਬਾਅਦ ਕੁਛ ਨਹੀਂ ਦਿੰਦੇ, ਪਾਣੀ ਬਣਿਆ ਜਾਂ ਕਿਵੇਂ?
ਕੋਈ ਨਹੀਂ ਦਿੰਦੇ, ਫੋਕਾ ਪਾਣੀ ਦੇਈ ਜਾਂਦੇ, ਹੱਥ ਨੇ ਬਣਿਆ ਪਾਣੀ 8 ਵਜੇ ਦੇ ਕੇ ਸੌਂ ਜਾਂਦੇ ਬਸ।
ਅੱਛਾ, ਦੋ ਦੋ ਵਾਰੀ ਲਾਉਣੇ ਪਾਣੀ ਤੁਸੀਂ?
ਦੋ ਵਾਰੀ ਪਾਣੀ ਲਾਉਣੇ, ਇੱਕ ਤਾਂ ਪਹਿਲਾਂ ਲਾਉਣੇ ਤੱਕ 4 ਵਜੇ, ਇੱਕ ਬਣਿਆ ਪਾਣੀ ਹੱਥ ਨੇ ਪੈਣ ਲੱਗੇ ਲਾ ਕੇ ਪੈ ਜਾਂਦੇ, ਮੁੜ ਕੇ ਦਿੰਦੇ ਨਹੀਂ ਪਾਣੀ ਸਾਰਾ ਦਾ ਬਸ।
ਅੱਛਾ, ਉਦੋਂ ਬਾਅਦ ਨਹੀਂ ਦਿੰਦੇ?
ਹਾਂ।
ਸਵੇਰੇ ਆਪਾਂ ਜਦੋਂ ਉੱਠਦੇ ਹਾਂ ਤੇ
ਉੱਠ ਕੇ ਵੇਖ ਜੇ ਹੈਗਾ ਪਾਣੀ ਤਾਂ ਫਿਰ ਠੀਕ ਹੈ, ਜੇ ਹੈ ਨਹੀਂ ਪਾਣੀ ਜਮੇ ਸਾਫ਼ ਹੈ ਤਾਂ ਮਾੜੀ ਅੱਧੀ ਨਲਕੀ ਦੇ ਕੇ ਤੁਰ ਪੈਂਦੀ ਬਾਈ ਤੇ ਜਾ ਕੇ।
ਠੀਕ ਹੈ ਜੀ।
ਹਾਂ।
ਚਲੋ ਵਧੀਆ ਹੋ ਗਿਆ। ਤੇ ਸਰਪੰਚ ਦਾ ਕੀ ਹਾਲ ਆ, ਠੀਕ ਆ?
ਸਰਪੰਚ ਵਧੀਆ ਮੌਜਾਂ ਮਾਣਦਾ ਹੈ।
ਚਲੋ ਐਤਕੀ ਫਿਰ ਕਾਪੀ ਬਾਰੇ ਤੁਹਾਡਾ ਠੀਕ ਹੋ ਗਿਆ ਜਿਹੜਾ ਮਸਲਾ ਸੀ ਕਾਪੀ ਦਾ?
ਹਾਂ, ਪੂਰਾ ਹੱਲ, ਪੂਰਾ ਮਸਲਾ ਵੀ ਸਹੀ ਹੋ ਗਿਆ ਜੋ।
ਸਾਰਿਆਂ ਤੇ ਖੁਸ਼ ਹੋ?
ਸਾਰੇ ਖੁਸ਼, ਜਿਵੇਂ ਸਾਰੇ ਆਖਣ ਕਮੇਟੀ ਵਾਲੇ ਸਾਰੇ ਉਵੇਂ ਚੱਲਾਂਗੇ।
ਠੀਕ ਹੈ।
ਹਾਂਜੀ।
ਚਲੋ, ਇਹ ਕਿਹੜਾ ਜੀ ਇਹ?
ਇਹ ਸ਼ਾਹ ਕਬੂਤਰੀ ਟਹਿਲੇ ਵਾਲੀ ਪਿਓਰ ਜਮਾ।
ਬਾਬੇ ਟਹਿਲੇ ਵਾਲੇ?
ਹਾਂਜੀ।
ਸ਼ਾਹ ਆਖੇ?
ਸ਼ਾਖੀ।
ਇਹ ਵੱਡੇ ਆ ਸਾਰੇ ਹੀ?
ਵੱਡੇ ਹੀ ਹੈ। ਆ ਛੋਟੇ ਪਿੰਡ ਤੇ ਛੱਡਿਆ, ਬੇਗੂ ਵਾਲੇ ਛੱਡਿਆ ਸੀ ਛੋਟੇ ਪਿੰਡ ਤੇ, ਬਹੁਤ ਚੰਗਾ ਉੱਡਿਆ ਤੀਰ ਹੈ ਇਹ ਵੀ।
ਅੱਛਾ, ਬੇਗੂ ਵਾਲੇ ਛੱਡਿਆ ਸੀ ਇਹ?
ਬੇਗੂ ਵਾਲੇ ਛੱਡਿਆ ਸੀ, ਬਹੁਤ ਚੰਗਾ ਉੱਡਿਆ, ਰਾਤ ਪਾਈ ਢਾਂਗੀ ਤੇ ਬੈਠਾ।
ਇਹ ਕਿੰਨਵਾਂ ਨੰਬਰ ਬਣਾਇਆ ਇਹਨੇ?
ਵੰਡ ਲਈ ਬਾਈ ਚਾਰਾਂ ਨੇ ਹੀ।
ਚਾਰਾਂ ਨੇ ਵੰਡੀ ਆ?
ਹਾਂ।
ਠੀਕ ਹੈ ਜੀ। ਇਹ ਸਾਰੇ ਵੱਡੇ ਕਬੂਤਰ ਆ ਚਾਚਾ ਜੀ ਇਹ?
ਸਾਰੇ ਵੱਡੇ ਕਬੂਤਰ ਆ ਸਾਰੇ।
ਇਹਨਾਂ ਚੋਂ ਵੱਡਿਆਂ ਚੋਂ ਕੋਈ ਡੱਬਾ ਕੋਈ ਜਾਂ ਹੋਰ ਕੋਈ ਵਿਖਾਊਗਾ, ਕਿਹੜੇ ਵੱਡੇ ਆ?
ਖੁੱਲਾ ਵਾਲਾ।
ਇਹ ਕਿਹੜੇ ਵਾਲਿਆਂ ਚੋਂ ਹੈ ਇਹ?
ਟਹਿਲੇ ਵਾਲਾ ਨੂੰ ਡੱਬੀ ਮੇਰੀ ਮਾਨੀ ਵਾਲੀ ਜਿੱਤੀ, ਫਾਸਟ ਕੱਲੀ ਜਿੱਤੀ।
ਇਹ ਇਕੱਲੀ ਜਿੱਤੀ ਆ? ਸ਼ਾਹ ਕੀ?
ਫਾਸਟ ਸ਼ਾਖੀ, ਹਾਂ, ਫਿਰ ਜਿੱਤੀ ਉਹਦੇ।
ਅੱਛਾ, ਇਹ ਫਰਿੱਜ ਜਿੱਤੀ ਵੀ ਹੈ।
ਫਿਰ ਜਿੱਤਿਆ ਮਾਨੀ ਵਾਲੇ ਤੋਂ ਇਹਨੇ। ਦੂਜੇ ਨੰਬਰ ਤੇ ਨੌਣਾ ਸੀ, ਤੀਜੇ ਨੰਬਰ ਤੇ ਬਰਾੜ। ਤੀਜੇ ਦਿਲ ਸ਼ੇਰ ਸੋਹਣੇ ਤੀਜੇ ਨੰਬਰ ਤੇ।
ਠੀਕ ਆ। ਠੀਕ ਆ।
ਤੇ 60 ਕਬੂਤਰ ਸੀਗੇ।
ਠੀਕ ਆ।
ਹੋਰ ਇਹਨਾਂ 'ਚ ਕਿਹੜੇ ਆ ਵੱਡੇ?
ਸਾਰੇ ਵੱਡੇ ਹੀ ਆ, ਛੋਟਾ ਕੋਈ ਬੱਚਿਆਂ ਵਾਲੇ ਵੱਡੇ ਕਬੂਤਰ ਆ ਸਾਰੇ। ਮੈਂ ਬਣਾ ਲਾ ਕੋਲੇ ਬਸ। ਬਾਕੀ ਨਾ ਖੜੇ ਨਾ ਪਿੱਛੇ ਟਹਿਲਿਆਂ ਦੀ ਮਾੜੀ ਜਿਹੀ ਨਿਸ਼ਾਨ ਹੈ। ਫੜ ਕੇ ਨੂੰ। ਤਾਂ ਰੱਖਿਆ ਕੋਈ ਮਾਰ ਮੁੰਡੇ ਨੂੰ।
ਇਹ ਕਿਹੜਾ ਕਬੂਤਰ ਹੈ ਇਹ?
ਇਹ ਕਬੂਤਰ ਜੀ ਕੰਮਿਆਂ ਨੇ ਛੱਡੇ, ਟਹਿਲੇ ਦਾ ਪੂਰਾ ਪਿਓਰ ਹੱਡੀ ਦਾ, ਦੋ ਅੱਖਾਂ ਟੀਰ ਹੈ।
ਬਾਬੇ ਟਹਿਲੇ ਵਾਲਾ ਇਹ?
ਹਾਂ, ਬਾਬੇ ਟਹਿਲੇ ਵਾਲਾ ਕਬੂਤਰ ਪੂਰਾ ਪਿਓਰ, ਕੰਮਿਆਂ ਨੇ ਛੱਡਿਆ ਸੀ, ਦੋ ਅੱਖਾਂ ਟੀਰ ਹੈ, ਸ਼ਾਹ ਅੱਖ ਹੈ।
ਅੱਛਾ, ਛਾਹ ਅੱਖਾਂ ਇਹ।
ਟੀਰ ਹੈ ਦੋ ਅੱਖਾਂ ਨੂੰ।
ਟੀਰ ਪਾਉਂਦਾ।
ਹਾਂ।
ਇਹਦੇ ਪੈਰ ਵੀ ਵਿਖਾ ਦਿਓ ਜੀ, ਸ਼ੌਂਕ ਕਰਾ ਦਿਓ। ਠੀਕ ਹੈ ਜੀ।
ਮੌਜਾ ਵੀ।
ਇਹ ਕੰਮਿਆਂ ਨੇ ਜਿੱਤਿਆ ਸੀ?
ਹਾਂ, ਕੰਮੇ ਨੇ ਜਿੱਤਿਆ, ਤੀਜਾ ਨੰਬਰ ਬਣਾਇਆ, ਬਾਜੀ ਵੰਡ ਲਈ ਸੀ ਪਹਿਲਾਂ।
ਠੀਕ ਹੈ ਜੀ।
ਹਾਂ।
ਹੋਰ?
ਹੋਰ ਆ ਬੱਚੇ ਐਤਕੀ ਦੇ। 40 ਬੱਚੇ ਕਢਾ ਲਏ, 40 ਹੋ ਗਏ।
ਅੱਛਾ ਜੀ।
ਹਾਂ। ਟਹਿਲਿਆਂ ਦੀ ਖਾਣਾ ਇਹ ਪਿੱਛੇ।
ਇਹ ਬਾਬੇ ਟਹਿਲੇ ਵਾਲਿਆਂ ਚੋਂ ਇਹ ਵੀ ਖੱਟੀਆਂ ਅੱਖਾਂ ਦੇ ਆ ਇਹ?
ਇਹ ਖੱਟੀਆਂ ਅੱਖਾਂ ਦੀ ਟਹਿਲੇ ਵਾਲੇ ਦੀ, ਵੱਡੇ ਸੱਤਾਂ ਬਾਜ਼ੀਆਂ ਵਾਲੇ ਦੀ ਮੇਰੇ ਦੀ।
ਅੱਛਾ, ਸੱਤ ਬਾਜੀਆਂ ਜਿੱਤਿਆ ਹੋਇਆ ਇਹ।
ਇੱਕੋ ਸੀਜ਼ਨ ਜਿੱਤੇ ਸੱਤ ਬਾਜ਼ੀਆਂ, ਉਹਦੀ ਹੈ।
ਅੱਛਾ, ਉਹਦਾ ਇਹ ਪੱਠਾ ਕਿ ਪੱਠੀ ਆ ਇਹ?
ਪੱਠੀ, ਪੱਠੀ ਹੈ ਮੌਜੀ।
ਅੱਛਾ, ਮੌਜੀ ਆ ਇਹ।
ਹਾਂ।
ਮਾੜੇ ਪੈਰ ਦਿਖਾਇਆ ਜੋ। ਇੱਕੇ ਸੀਜ਼ਨ 'ਚ ਸੱਤ ਬਾਜੀਆਂ ਜਿੱਤਿਆ ਹੋਇਆ।
ਇਹਦਾ ਪਿਓ ਜਿੱਤੇ ਸੱਤ ਬਾਜ਼ੀਆਂ।
ਅੱਛਾ।
ਆ ਮੌਜੀ ਹੈ। ਇਹਨੇ ਪਛਾਣ ਰਲਦੇ ਨੇ, ਹੋਰ ਕਬੂਤਰਾਂ ਨਾਲ ਨਹੀਂ ਰਲਦੇ ਇਹ। ਆਹ ਕਬੂਤਰ ਹੋਰ ਕਬੂਤਰਾਂ ਨਾਲ ਨਹੀਂ ਰਲਦੇ। ਇਹ ਖੜਦੇ ਹਿੱਕ ਤਣ ਤਣ ਕੇ ਖੜਦੇ ਹਿੱਕ।
ਠੀਕ ਹੈ ਜੀ।
ਹਾਂ।
ਬੁਲਟ ਦੀਆਂ ਫਿਰ ਲੱਖ ਲੱਖ ਵਧਾਈਆਂ ਭਾਈ ਤੁਹਾਨੂੰ।
ਤੁਹਾਨੂੰ ਵੀ ਵਧਾਈਆਂ, ਮਹਾਰਾਜ ਸਾਰਿਆਂ ਨੂੰ ਦੇਵੇ।
ਉਹਨਾਂ ਦੇ ਆਹ ਕੱਪ ਤੁਸੀਂ ਦੇਖੋ, ਹਰ ਚੀਜ਼ ਉਹਨਾਂ ਦੀ ਸੰਭਾਲ ਕੇ ਰੱਖੀ ਵੀ ਹੈ।